ਅੱਜ ਤੁਸੀਂ ਸੁਣੋਗੇ ਕਿ ਜ਼ਿੰਦਗੀ ਵਿੱਚ ਕਾਮਯਾਬ ਕਿਵੇਂ ਹੋਈਏ। ਤੁਹਾਡੀ ਕਾਮਯਾਬੀ ਅਤੇ ਖੁਸ਼ੀਆਂ ਦਾ ਖਜ਼ਾਨਾ ਤੁਹਾਡੇ ਅੰਦਰ ਹੀ ਹੈ। ਆਪਣੀਆਂ ਇੱਛਾਵਾਂ ਦੀ ਪੂਰਤੀ ਆਪਣੇ ਅੰਦਰ ਦੀ ਸ਼ਕਤੀ ਨਾਲ ਕਰੋ। ਚੰਗਾ ਸੋਚੋਗੇ ਤਾਂ ਚੰਗਾ ਹੋਵੇਗਾ, ਮਾੜਾ ਸੋਚੋਗੇ ਤਾਂ ਮਾੜਾ ਹੀ ਹੋਵੇਗਾ। ਤੁਸੀਂ ਉਹੀ ਬਣੋਗੇ ਜੋ ਤੁਸੀਂ ਸਾਰਾ ਦਿਨ ਸੋਚਦੇ ਰਹਿੰਦੇ ਹੋ। ਕਦੇ ਇਹ ਨਾ ਕਹੋ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਸਗੋਂ ਤੁਸੀਂ ਇਹ ਸੋਚੋ ਕਿ ਤੁਸੀਂ ਆਪਣੇ ਅਵਚੇਤਨ ਮਨ ਦੀ ਸ਼ਕਤੀ ਨਾਲ ਸਾਰੇ ਕੰਮ ਕਰ ਸਕਦੇ ਹੋ। ਹਮੇਸ਼ਾ ਚੰਗੇ ਦੀ ਆਸ ਕਰਦੇ ਰਹੋ। ਤੁਹਾਡਾ ਅਵਚੇਤਨ ਮਨ ਲਗਨ ਦੁਆਰਾ ਤੁਹਾਡੇ ਚੰਗੇ ਵਿਚਾਰਾਂ ਨੂੰ ਸਾਕਾਰ ਕਰ ਦੇਵੇਗਾ। ਖੁਦ ਨੂੰ ਵਾਰ-ਵਾਰ ਇਹ ਯਾਦ ਦਿਵਾਓ ਕਿ ਕਿਸੇ ਵੀ ਮੁਸ਼ਕਲ ਜਾਂ ਬਿਮਾਰੀ ਨਾਲ ਲੜਨ ਦੀ ਸ਼ਕਤੀ ਤੁਹਾਡੇ ਅੰਦਰ ਹੀ ਹੈ। ਤੁਹਾਡੇ ਅਵਚੇਤਨ ਮਨ ਨੂੰ ਦਿੱਤੇ ਗਏ ਸਹੀ ਨਿਰਦੇਸ਼ ਤੁਹਾਡੇ ਮਾਨਸਿਕ ਅਤੇ ਸਰੀਰਕ ਦੁੱਖਾਂ ਦਾ ਇਲਾਜ ਖੁਦ ਬਖੁਦ ਕਰ ਦਿੰਦੇ ਹਨ। ਕਿਸੇ ਵੀ ਵਸਤੂ ਦੀ ਪ੍ਰਾਪਤੀ ਦੀ ਕਲਪਨਾ ਕਰੋ ਅਤੇ ਮਹਿਸੂਸ ਕਰੋ ਕਿ ਇਹ ਵਸਤੂ ਤੁਹਾਨੂੰ ਮਿਲ ਚੁੱਕੀ ਹੈ ਜਾਂ ਜੋ ਵੀ ਕੰਮ ਤੁਸੀਂ ਸੋਚਿਆ ਹੈ, ਉਹ ਹੋ ਚੁੱਕਾ ਹੈ। ਇਸ ਤਰ੍ਹਾਂ ਲਗਾਤਾਰ ਸੋਚਦੇ ਰਹੋ, ਤੁਹਾਡੇ ਕੰਮ ਨਿਸ਼ਚਿਤ ਰੂਪ ਵਿੱਚ ਤੁਹਾਡੀ ਸੋਚ ਮੁਤਾਬਕ ਹੋਣਗੇ। ਇਹ ਜਾਣੋ ਕਿ ਵਿਸ਼ਵਾਸ ਤੁਹਾਡੇ ਮਨ ਦਾ ਇੱਕ ਵਿਚਾਰ ਹੈ ਅਤੇ ਤੁਸੀਂ ਜੋ ਕੁਝ ਸੋਚਦੇ ਹੋ, ਉਹੀ ਤੁਹਾਨੂੰ ਮਿਲਦਾ ਹੈ। ਵਿਸ਼ਵਾਸ ਵਿੱਚ ਬਹੁਤ ਵੱਡੀ ਤਾਕਤ ਹੈ। ਧੰਨਵਾਦ।